ਅੰਮ੍ਰਿਤਾ ਵੜਿੰਗ ਹੋਰਾਂ ਦੀ ਕਹਿੰਦੇ ਕਿ ਇੱਕ ਧਰਨੇ ਤੇ ਰਾਤ ਨੂੰ ਪਹੁੰਚ ਗਏ ਦੋਦੇ, ਉਹ ਕੋਈ ਗਗਨ ਹੈ, ਉਹ ਪੁਲਿਸ ਨੇ ਚੱਕ ਲਿਆ, ਕੁੱਟਮਾਰ ਕੀਤੀ, ਉਹ ਮਸਲਾ ਸੀਗਾ। ਤੇ ਇਹ ਵੀ ਐਕਟਿਵ।
ਲੈ ਵੀ ਪਹਿਲਾਂ ਗਗਨ ਘਿਓ ਬੜਾ ਮਸ਼ਹੂਰ ਹੁੰਦਾ ਸੀ, ਹੁਣ ਨਾਮ ਬੜੇ ਮਸ਼ਹੂਰ ਨੇ, ਗਗਨ ਬਹੁਤ ਨਾਮ ਆ ਮੁੰਡਿਆਂ ਦੇ ਅੱਜ ਕੱਲ੍ਹ, ਗਗਨ ਬਹੁਤ ਨਾਮ ਹੈ।
ਹੂੰ। ਜੀ।
ਹਾਂਜੀ, ਕਰੋ ਗੱਲ।
ਹੂੰ ਬਸ ਉਹੀ ਜਾਣਕਾਰੀ ਥੋੜ੍ਹੀ ਜਿਹੀ ਦਿਓ, ਕੀ ਮਸਲਾ ਸੀਗਾ ਕਿ ਰਾਤ ਨੂੰ ਹੀ ਜਾਣਾ ਪੈ ਗਿਆ?
ਨਹੀਂ, ਜਾਣਾ ਕੀ ਪੈ ਗਿਆ ਉੱਥੇ? ਦੇਖੋ, ਪਹਿਲੀ ਗੱਲ ਤੇ ਇਹ ਹੈ, ਹੁਣ ਤੁਸੀਂ ਇਹ ਵੇਖੋ ਕਿ ਰਾਜਾ ਵੜਿੰਗ ਸ਼ਾਇਦ ਤਰਨ ਤਾਰਨ ਚੋਣ 'ਚ ਹੈ, ਤਾਂ ਰਾਜਾ ਵੜਿੰਗ ਦੀ ਜਗ੍ਹਾ ਬੀਬੀ ਅੰਮ੍ਰਿਤਾ ਵੜਿੰਗ ਪਹੁੰਚ ਗਈ। ਤੇ ਮੈਂ ਤੁਹਾਨੂੰ ਇਹੀ ਕਹਿੰਦਾ ਹੁੰਦਾ ਕਿ ਯਾਰ ਨੇਤਾ ਕੋਈ ਵੀ ਹੋਵੇ, ਉਹ ਨੇਤਾ ਦੀ ਜ਼ਮੀਨ ਉਨਾ ਚਿਰ ਕੋਈ ਨਹੀਂ ਖੋਹ ਸਕਦਾ ਜਿੰਨਾ ਚਿਰ ਉਹ ਜ਼ਮੀਨ ਤੇ ਜ਼ਮੀਨ ਨਾਲ ਜੁੜ ਕੇ ਲੋਕਾਂ 'ਚ ਖਲੋਤਾ।
ਹੂੰ ਹੂੰ। ਬਿਲਕੁਲ।
ਤੁਸੀਂ ਕੋਈ ਵੀ ਚੱਕ ਲਓ, ਠੀਕ ਹੈ ਨਾ ਜੀ?
ਹੂੰ।
ਤਾਂ ਤੁਸੀਂ ਆਹ ਦੇਖੋ, ਜਦੋਂ ਲੈਂਡ ਪੂਲਿੰਗ ਹੋਈ ਸੀ, ਇਹਨਾਂ ਦੇ ਕੁਝ ਜਿਹੜੇ ਲੀਡਰ ਸੀ, ਤੁਸੀਂ ਦੇਖ ਲਓ, ਉਹ ਖਲੋ ਗਏ ਲੋਕਾਂ ਨਾਲ, ਬਚ ਗਏ,
ਜੀ ਜੀ।
ਬਚ ਗਏ ਨਾ।
ਸਿਰਫ ਬੋਲਣ ਕਰਕੇ ਬਚ ਗਏ।
ਹੋਇਆ ਕੀ?
ਹਾਂ, ਬਿਲਕੁਲ।
ਕੁਝ ਵੀ ਨਹੀਂ ਹੋਇਆ।
ਹੂੰ ਹੂੰ।
ਕੀ ਕਰ ਲਿਆ? ਕਿੰਨੇ ਬੋਲੇ? ਕੰਗ ਬੋਲੇ, ਚੱਢਾ ਬੋਲੇ, ਕਿੰਨੇ ਬੋਲੇ?
ਜੀ।
ਤਾਂ ਇਦਾਂ ਜ਼ਮੀਨ ਮਜ਼ਬੂਤ ਰਹਿੰਦੀ ਹੈ ਸਭ,
ਪਹਿਲੀ ਤੇ ਜ਼ਰੂਰੀ ਸ਼ਰਤ ਇਹੋ ਹੀ ਹੈ, ਲੋਕਾਂ ਨਾਲ ਜੁੜੇ ਰਹੋ।
ਕਿਉਂਕਿ ਕੱਲਾ ਟਵੀਟ ਕੀਤਿਆਂ, ਕੱਲਾ ਮਤਲਬ ਕਿ ਪੋਸਟ ਪਾਇਆ ਗੱਲ ਨਹੀਂ ਬਣਦੀ।
ਜੀ।
ਜ਼ਮੀਨ ਤੇ ਕੌਣ ਕਿਹਦੇ ਨਾਲ ਖੜਦਾ ਹੈ। ਤੇ ਤੁਹਾਨੂੰ ਮੈਂ ਦੱਸਿਆ ਕਿ ਰਾਜਾ ਵੜਿੰਗ ਨੇ ਤੇ ਜਦੋਂ ਆਪਣੀ ਸਿਆਸਤ ਸ਼ੁਰੂ ਕੀਤੀ ਆ ਬਈ, ਦਰੀ ਵਿਛਾਉਣ ਵਾਸਤੇ ਕਾਰ 'ਚ ਹੀ ਰੱਖੀ ਸੀ, ਇੱਥੇ ਧਰਨੇ ਤੇ, ਕਦੇ ਉੱਥੇ ਧਰਨੇ ਤੇ, ਕਿਤੇ ਸੰਗਤ ਦਰਸ਼ਨ ਦੇ ਉਲਟ ਚਰਚਾ ਜਾ ਕੇ ਖਲੋ ਜਾਂਦੇ ਸੀਗੇ।
ਹਾਂ, ਤੁਸੀਂ ਦੱਸਿਆ ਸੀ। ਹੂੰ। ਜੀ।
ਤਾਂ ਮਤਲਬ ਕਿ ਮੈਂ ਹੈਰਾਨ ਰਹਿ ਗਿਆ ਕਿ ਬਈ ਅੱਜ ਵੀ ਇਹਨਾਂ ਦੀ ਉਹ ਧਰਨਾ ਸ਼ੈਲੀ ਜਾਰੀ ਆ।
ਹੂੰ।
ਰਾਤ ਨੂੰ ਅੱਗੇ ਵੀ ਕੋਟ ਭਾਈ ਦੇ ਥਾਣੇ ਅੱਗੇ ਬਹਿ ਜਾਂਦੇ ਹੁੰਦੇ ਸੀ। ਕੋਟ ਭਾਈ ਥਾਣਾ ਲੱਗਦਾ ਹੈ ਨਾ, ਚੌਂਕੀ ਆ ਗਈ ਜਿਹੜਾ ਤੁਸੀਂ ਦੋਦਾ ਕਹਿੰਦੇ ਜੇ, ਪਰ ਦੋਦਾ ਕੌਣ ਹੀ ਹੈ ਨਾ।
ਜੀ ਜੀ। ਹੂੰ ਹੂੰ।
ਇੱਥੇ ਜਿਹੜੀ ਸਬ ਡਿਵੀਜ਼ਨ ਪੈਂਦੀ ਆ ਉਪ ਕਪਤਾਨ ਵਾਲੀ, ਉਹ ਗਿੱਦੜਬਾਹਾ ਹੈ, ਡੀਐਸਪੀ ਗਿੱਦੜਬਾਹਾ ਦਾ ਲੱਗਦਾ ਹੈ।
ਜੀ। ਹੂੰ ਇੱਦਾਂ ਕਹਿ ਲਓ ਕਿ ਬਣ ਗਿਆ।
ਹਾਂ, ਦੂਜੇ ਬੰਦਿਆਂ ਨੂੰ, ਦੂਰ ਦੇ ਬੰਦਿਆਂ ਨੂੰ ਤਾਂ ਨਹੀਂ ਪਤਾ ਹੋਏਗਾ, ਤੁਹਾਨੂੰ ਪਤਾ ਨਾ ਮਲੋਟ, ਮੁਕਤਸਰ, ਗਿੱਦੜਬਾਹਾ ਐ ਤਕੋਣ ਬਣ ਜਾਂਦੀ ਹੈ ਜੀ।
ਹੂੰ। ਹਾਂ, ਜੁੜੇ ਜੇ ਲਗਭਗ, ਹਾਂਜੀ।
ਤਾਂ ਗੱਲ ਇਹ ਹੈ ਕਿ ਇੱਥੇ ਉਹ ਜਿਹੜਾ ਰੌਲਾ ਪਿਆ ਨਾ, ਉਹ ਦੀਵਾਲੀ ਵਾਲੇ ਦਿਨ ਦਾ ਹੈ ਸ਼ਾਇਦ, ਕਿ ਕੋਈ ਚੌਂਕੀ ਦੇ ਵਾਹਨ ਦੇ ਅੱਗੇ ਪਟਾਕੇ ਵਗੈਰਾ ਸੁੱਟਤੇ ਉਹਨਾਂ ਨੇ।
ਹੂੰ।
ਇਹ ਬਈ ਮਤਲਬ ਕਿ ਉਹ ਦੋਸ਼ ਤਾਂ ਕਥਿਤ ਤੌਰ ਤੇ ਹੈ ਕਿ ਮੁਲਾਜ਼ਮਾਂ ਨੇ ਕੋਈ ਡਰਿੰਕ ਵਗੈਰਾ ਕੀਤੀ ਸੀਗੀ, ਉਹਨਾਂ ਨੇ ਉਹ ਗਗਨ ਨੂੰ ਕੁੱਟਿਆ, ਜਿਹਦੀਆਂ ਫੋਟੋਆਂ ਵੀ ਸ਼ਾਇਦ ਰਾਜਾ ਵੜਿੰਗ ਨੇ ਪਾਈਆਂ ਸਨ।
ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਕਿ ਪਿੰਡ ਨੇ ਇੱਕ ਧਰਨਾ ਲਾਇਆ ਸੀ, ਤੇ ਉਹ ਸ਼ਾਮ ਪੈ ਗਈ ਸੀ, ਰਾਤ ਪੈ ਗਈ ਸੀ, ਤਾਂ ਬੀਬੀ ਅਮਰਤਾ ਉੱਥੇ ਪਹੁੰਚੀ।
ਜੀ ਜੀ।
ਉਹ ਫਿਰ ਤੁਹਾਨੂੰ ਪਤਾ ਹਾਈਲਾਈਟ ਹੋ ਜਾਂਦੇ। ਵੈਸੇ ਤੇ ਜਥੇਬੰਦੀਆਂ ਵੀ ਸਨ ਉੱਥੇ, ਕੋਈ ਵੀ ਸ਼ਖਸੀਅਤ, ਖਾਸ ਤੌਰ ਤੇ ਕੋਈ ਬੀਬੀ ਰਾਤ ਨੂੰ ਧਰਨੇ 'ਚ ਪਹੁੰਚੇਗੀ ਤਾਂ ਤੁਹਾਨੂੰ ਪਤਾ ਖਬਰ ਬਣ ਜਾਂਦੀ ਹੈ।
ਹੂੰ ਹੂੰ। ਜੀ ਜੀ। ਬਿਲਕੁਲ।
ਹਾਂ, ਕੱਲ ਆਪਣੇ ਏਰੀਏ ਦੇ ਵਿੱਚ ਉਹ ਖਬਰ ਬਣ ਗਈ ਕਿ ਅੰਮ੍ਰਿਤਾ ਵੜਿੰਗ ਨੇ ਧਰਨਾ ਲਾਇਆ। ਬੇਸਿਕਲੀ ਉਹ ਧਰਨਾ ਵਿਰੋਧ ਦੇ ਵਿੱਚ ਜਥੇਬੰਦੀਆਂ ਵੀ ਸਨ, ਪਰ ਉਹਦੇ 'ਚ ਹੁਣ ਅੱਗੇ ਮੈਂ ਡੀਐਸਪੀ ਨਾਲ ਗੱਲ ਕੀਤੀ ਸੀ ਐਕਚੁਅਲ 'ਚ ਕਿ ਭਾਈ ਕੀ ਹੋ ਰਿਹਾ, ਉਹ ਕਹਿੰਦੇ ਜੀ ਕਿ ਅਸੀਂ ਜਿਹੜਾ ਸ਼ਿਕਾਇਤ ਕਰਤਾ ਹੈ, ਪੀੜਤ ਹੈ, ਉਸ ਨੂੰ ਕਿਹਾ ਹੈ ਕਿ ਭਾਈ ਤੂੰ ਆਪਣੇ ਬਿਆਨ ਰਜਿਸਟਰਡ ਕਰਵਾ ਕੇ ਅਸੀਂ ਕਾਰਵਾਈ ਪਾਵਾਂਗੇ, ਤੇ ਉਹ ਬਿਆਨ ਦੇਣ ਨਹੀਂ ਆ ਰਿਹਾ।
ਹੂੰ।
ਪਰ ਜਿਹੜੇ ਰਾਜਾ ਵੜਿੰਗ ਦੇ ਸਮਰਥਕ ਆ, ਉਹ ਕਹਿੰਦੇ ਵੀ ਉਸ ਧਰਨੇ ਦੇ ਵਿੱਚ ਸਾਡੇ ਕੁਝ ਕਾਂਗਰਸੀ ਬੰਦੇ ਬੈਠੇ ਸੀ, ਪਰਚਾ ਦੂਜਿਆਂ ਤੇ ਕੀ ਕੱਟਿਆ ਜਾਣਾ ਸੀ, ਉਹ ਸਾਡੇ ਕਾਂਗਰਸੀਆਂ ਨੂੰ ਨਿਸ਼ਾਨਾ ਬਣਾਉਣ ਨੂੰ ਫਿਰਦੇ ਆ।
ਜੀ।
ਮਤਲਬ ਕਿ ਇਹ ਆ ਕਿ ਇਸ ਤਰ੍ਹਾਂ ਇਹ ਧਰਨਾ ਜਿਹੜਾ ਰਾਤ ਵਾਲਾ ਧਰਨਾ ਕਾਫੀ ਜ਼ਿਆਦਾ ਕੱਲ੍ਹ ਆਪਣੇ ਏਰੀਏ ਦੇ ਵਿੱਚ ਕਾਫੀ ਹਾਈਲਾਈਟ ਹੋ ਗਿਆ ਜੀ।
ਚਰਚਾ ਦੇ ਵਿੱਚ ਰਿਹਾ ਬਿਲਕੁਲ। ਹਨੇਰੇ ਦਾ ਧਰਨਾ ਜਿਹੜਾ ਉਹ ਜ਼ਿਆਦਾ ਕਹਿ ਲਓ ਕਿ ਚਾਨਣ ਦੇ ਵਿੱਚ ਆਇਆ।
ਹਾਂਜੀ,
ਤੇ ਹਰਜੀਤ ਜੀ ਕਹਿ ਰਹੇ ਨੇ ਕਿ ਖਾਓ ਗਗਨ ਰਹੋ ਮਗਨ। ਬਿਲਕੁਲ ਜੀ, ਇਹ ਬਹੁਤ ਮਸ਼ਹੂਰੀ ਜਿਵੇਂ ਕਹਿੰਦੇ ਹੁੰਦੇ ਆਉਂਦੀ ਹੁੰਦੀ ਸੀ ਹੈ ਨਾ ਡਾਲਡਾ ਘਿਓ ਦੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਜੋਰਾਵਰ ਢਿੱਲੋਂ ਜੀ, ਬਹੁਤ ਧੰਨਵਾਦ ਤੁਹਾਡਾ ਜੀ। ਤੇ ਜੀਵਨ ਜੋਤ ਜੀ ਕਹਿ ਰਹੇ ਨੇ ਕਿ ਵੀਰ ਜੀ ਤੁਸੀਂ ਰਕੇਸ਼ ਟਿਕੈਤ ਹੋਰਾਂ ਦੇ ਹੰਝੂਆਂ ਦੀ ਸਟੋਰੀ ਹਾਲੇ ਤੱਕ ਨਹੀਂ ਦੱਸੀ, ਪਰ ਇਹ ਤੇ ਕਈ ਵਾਰੀ ਦੱਸੀ ਮੈਨੂੰ ਲੱਗਦਾ।
ਮੈਂ ਮੈਂ ਦੱਸ ਦਿੱਤੀ ਸੀ ਤਕਰੀਬਨ ਇੱਕ ਦੋ ਵਾਰੀ ਮੈਂ ਦੱਸੀ ਹੈ, ਚਲੋ ਕੋਈ ਨਹੀਂ, ਫਿਰ ਕਦੇ ਦੱਸ ਦਿਆਂਗੇ ਜੀ।
ਜੀ। ਜੀ ਜੀ ਹਰਵਿੰਦਰ ਕੌਰ ਜੀ, ਬਹੁਤ ਸ਼ੁਕਰੀਆ ਤੁਹਾਡਾ ਵੀ। ਤੇ ਨਵੇਂ ਦਰਸ਼ਕ ਜਿਹੜੇ ਹੈਗੇ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਦੋਸਤ ਆ ਕਿਸੇ ਦਾ ਨਾਮ ਅੱਗੇ ਹੁੰਦਾ ਤੇ ਮੈਂ ਜ਼ਰੂਰ ਪੜ੍ਹਦੇ ਹਾਂ। ਹੈਲਥ ਟਿਪਸ ਜੀ, ਤੁਹਾਡਾ ਸ਼ੁਕਰੀਆ ਜੀ। ਰਾਜਨ ਬੱਤਾ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਪੀਬੀ ਇਕੱਤੀ ਜੀ, ਬਿੱਕਰ ਜੀ, ਸਾਰੇ ਦੋਸਤਾਂ ਦਾ ਸਵਾਗਤ ਹੈ, ਕਿਉਂਕਿ ਦੋਸਤ ਸਾਰੇ ਸਾਡੇ ਵਾਸਤੇ ਇੱਕੋ ਜਿਹੇ ਹੀ ਸਨਮਾਨਯੋਗ ਨੇ। ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦੇ ਤੇ ਹੋਰ ਵੀ ਇਹ ਹੁੰਦਾ ਕਿ ਚਲੋ ਬਈ ਨਵੇਂ ਜੁੜੇ ਨੇ ਤੇ ਸਾਡੇ ਨਾਲ ਜੁੜਦੇ ਰਹਿਣ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਵੀ ਮੋਹ ਉਹਨਾਂ ਦਾ ਕਰਦੇ ਹਾਂ। ਤੇ ਕਿਉਂਕਿ ਪੁਰਾਣੇ ਸਾਡੇ ਸਾਥੀ ਨੇ, ਕਿਸੇ ਦਾ ਨਾਮ ਰਹਿ ਵੀ ਜਾਵੇ ਤੇ ਉਹ ਸਮਝ ਜਾਂਦੇ ਆ ਕਿ ਕੋਈ ਨਹੀਂ ਅੱਜ ਰਹਿ ਗਿਆ ਤੇ ਕੱਲ੍ਹ ਨੂੰ ਆ ਜਾਣੀ ਵਾਰੀ। ਸੋ ਮਿੰਟੂ ਜੀ, ਆਪਾਂ ਇਜਾਜ਼ਤ ਲਈਏ ਫਿਰ ਹੁਣ। ਅੱਜ ਸ਼ੁੱਕਰਵਾਰ ਦਾ ਦਿਨ ਸੀ।